ਕੇਂਦਰ ਸਰਕਾਰ ਵੱਲੋਂ BBMB ਤੇ CISF ਬਿਠਾਉਣਾ, ਮੈਂ ਸਮਝਦਾ ਸਿੱਧੇ ਤੌਰ ਤੇ ਡੈਮ ਤੇ ਕੰਟਰੋਲ ਲੈਣ ਵਾਲੀ ਗੱਲ ਆ ਕੇਂਦਰ ਦਾ, ਜੋ ਸਰਾਸਰ ਗਲਤ ਆ। ਪੰਜਾਬ ਹਰਿਆਣਾ ਰੀਆਰਗੇਨਾਈਜੇਸ਼ਨ ਐਕਟ ਦੀ ਉਲੰਘਣਾ ਵੀ ਆ ਔਰ ਮੈਂ ਸਮਝਦਾ ਕਿ ਪੰਜਾਬ ਦੀ ਸਰਕਾਰ ਨੂੰ ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਆ। ਪੰਜਾਬ ਦੇ ਵਿੱਚ ਸਰਬ ਪਾਰਟੀ ਮੀਟਿੰਗ ਸੱਦ ਕੇ, ਸਾਂਝੀ ਰਣਨੀਤੀ ਤਿਆਰ ਕਰਕੇ, ਪੰਜਾਬੀਆਂ ਦਾ ਦਬਾਅ ਬਣਾ ਕੇ ਕੇਂਦਰ ਦੀ ਡੈਮਾਂ ਤੇ ਕਬਜ਼ਾ ਕਰਨ ਦੀ ਨੀਤੀ ਦਾ ਡਟ ਕੇ ਵਿਰੋਧ ਕਰਨ ਦਾ ਸਮਾਂ ਆ ਗਿਆ। ਭਾਵੇਂ ਪਹਿਲਾਂ ਦਮਗਜੇ ਮਾਰੇ ਗਏ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੱਲੋਂ, ਧਰਨੇ ਵੀ ਲਾਏ ਗਏ, ਹੁਣ ਜਦੋਂ ਜ਼ਰੂਰਤ ਆ ਇਹ ਕਾਰਵਾਈ ਨੂੰ ਰੋਕਣ ਦੀ, ਉਦੋਂ ਅਲੋਪ ਹੋ ਗਏ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੇ ਵਜ਼ੀਰ। ਬਹੁਤ ਜਲਦੀ ਕਿ ਪੰਜਾਬ ਸਰਕਾਰ ਨੂੰ ਸਰਬ ਪਾਰਟੀ ਮੀਟਿੰਗ ਸੱਦ ਕੇ ਕੇਂਦਰ ਦੇ ਕੋਲ ਆਪਣਾ ਪੱਖ ਰੱਖਣਾ ਚਾਹੀਦਾ। ਇਹ ਸਰਾਸਰ ਸੂਬਿਆਂ ਦੇ ਅਧਿਕਾਰ ਖੇਤਰ ਵਿੱਚ ਦਖਲਅੰਦਾਜ਼ੀ ਆ ਔਰ ਮੈਂ ਸਮਝਦਾ ਕਿ ਅੱਜ ਜਿਸ ਤਰੀਕੇ ਨਾਲ ਭਾਖੜਾ ਡੈਮ ਦੇ ਉੱਤੇ ਕੇਂਦਰ ਕਾਬਜ਼ ਹੋ ਰਿਹਾ ਤੇ ਬਾਕੀ ਵੀ ਪੰਜਾਬ ਦੇ ਬਹੁਤ ਸਾਰੇ ਐਸੇ ਮਸਲੇ ਅਧੂਰੇ ਪਏ ਨੇ, ਉਹਨਾਂ ਨੂੰ ਭਾਵੇਂ RDF ਦਾ ਮਸਲਾ, ਹੋਰ ਬਹੁਤ ਸਾਰੇ ਐਸੇ ਮਸਲੇ ਨੇ ਜਿਨ੍ਹਾਂ ਨੂੰ ਸਾਂਝੇ ਤੌਰ ਤੇ ਹੱਲ ਕਰਾਉਣ ਲਈ ਦਬਾਅ ਬਣਾਉਣ ਦੀ ਲੋੜ ਆ। ਅਫਸੋਸ ਇਸ ਗੱਲ ਦਾ ਕਿ ਜਦੋਂ ਡੈਮ ਸੇਫਟੀ ਐਕਟ ਬਣਿਆ, ਉਦੋਂ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਕਿਸੇ ਮੈਂਬਰ ਪਾਰਲੀਮੈਂਟ ਨੇ ਇਹਦਾ ਵਿਰੋਧ ਨਹੀਂ ਕੀਤਾ। ਨਿਰਵਿਰੋਧ ਡੈਮ ਸੇਫਟੀ ਐਕਟ ਪਾਸ ਹੋ ਗਿਆ, ਜਿਹਦਾ ਖਮਿਆਜਾ ਅੱਜ ਸਾਨੂੰ ਭੁਗਤਣਾ ਪੈ ਰਿਹਾ। ਸੋ ਪਿਛਲੀਆਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਅੱਗੇ ਲਈ ਇਹਦੇ ਪ੍ਰਬੰਧ ਕੀਤੇ ਜਾਣ। ਹੁਣ ਵੀ ਸਾਰੇ ਮਤਭੇਦ ਭੁਲਾ ਕੇ ਇਕੱਠੇ ਹੋ ਕੇ ਸਮੁੱਚੀਆਂ ਪਾਰਟੀਆਂ ਨੂੰ ਇਕਜੁੱਟਤਾ ਦਿਖਾਉਣ ਦੀ ਲੋੜ ਹੈ। ਕੇਂਦਰ ਸਰਕਾਰ ਵੱਲੋਂ BBMB ਤੇ CISF ਬਿਠਾਉਣਾ, ਮੈਂ ਸਮਝਦਾ ਸਿੱਧੇ ਤੌਰ ਤੇ ਡੈਮ ਤੇ ਕੰਟਰੋਲ ਲੈਣ ਵਾਲੀ ਗੱਲ ਆ ਕੇਂਦਰ ਦਾ, ਜੋ ਸਰਾਸਰ ਗਲਤ ਆ। ਪੰਜਾਬ ਹਰਿਆਣਾ ਰੀਆਰਗੇਨਾਈਜੇਸ਼ਨ ਐਕਟ ਦੀ ਉਲੰਘਣਾ ਵੀ ਆ ਔਰ ਮੈਂ ਸਮਝਦਾ ਕਿ ਪੰਜਾਬ ਦੀ ਸਰਕਾਰ ਨੂੰ ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਆ। ਪੰਜਾਬ ਦੇ ਵਿੱਚ ਸਰਬ ਪਾਰਟੀ ਮੀਟਿੰਗ ਸੱਦ ਕੇ, ਸਾਂਝੀ ਰਣਨੀਤੀ ਤਿਆਰ ਕਰਕੇ, ਪੰਜਾਬੀਆਂ ਦਾ ਦਬਾਅ ਬਣਾ ਕੇ ਕੇਂਦਰ ਦੀ ਡੈਮਾਂ ਤੇ ਕਬਜ਼ਾ ਕਰਨ ਦੀ ਨੀਤੀ ਦਾ ਡਟ ਕੇ ਵਿਰੋਧ ਕਰਨ ਦਾ ਸਮਾਂ ਆ ਗਿਆ। ਭਾਵੇਂ ਪਹਿਲਾਂ ਦਮਗਜੇ ਮਾਰੇ ਗਏ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੱਲੋਂ, ਧਰਨੇ ਵੀ ਲਾਏ ਗਏ, ਹੁਣ ਜਦੋਂ ਜ਼ਰੂਰਤ ਆ ਇਹ ਕਾਰਵਾਈ ਨੂੰ ਰੋਕਣ ਦੀ, ਉਦੋਂ ਅਲੋਪ ਹੋ ਗਏ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੇ ਵਜ਼ੀਰ। ਬਹੁਤ ਜਲਦੀ ਕਿ ਪੰਜਾਬ ਸਰਕਾਰ ਨੂੰ ਸਰਬ ਪਾਰਟੀ ਮੀਟਿੰਗ ਸੱਦ ਕੇ ਕੇਂਦਰ ਦੇ ਕੋਲ ਆਪਣਾ ਪੱਖ ਰੱਖਣਾ ਚਾਹੀਦਾ। ਇਹ ਸਰਾਸਰ ਸੂਬਿਆਂ ਦੇ ਅਧਿਕਾਰ ਖੇਤਰ ਵਿੱਚ ਦਖਲਅੰਦਾਜ਼ੀ ਆ ਔਰ ਮੈਂ ਸਮਝਦਾ ਕਿ ਅੱਜ ਜਿਸ ਤਰੀਕੇ ਨਾਲ ਭਾਖੜਾ ਡੈਮ ਦੇ ਉੱਤੇ ਕੇਂਦਰ ਕਾਬਜ਼ ਹੋ ਰਿਹਾ ਤੇ ਬਾਕੀ ਵੀ ਪੰਜਾਬ ਦੇ ਬਹੁਤ ਸਾਰੇ ਐਸੇ ਮਸਲੇ ਅਧੂਰੇ ਪਏ ਨੇ, ਉਹਨਾਂ ਨੂੰ ਭਾਵੇਂ RDF ਦਾ ਮਸਲਾ, ਹੋਰ ਬਹੁਤ ਸਾਰੇ ਐਸੇ ਮਸਲੇ ਨੇ ਜਿਨ੍ਹਾਂ ਨੂੰ ਸਾਂਝੇ ਤੌਰ ਤੇ ਹੱਲ ਕਰਾਉਣ ਲਈ ਦਬਾਅ ਬਣਾਉਣ ਦੀ ਲੋੜ ਆ। ਅਫਸੋਸ ਇਸ ਗੱਲ ਦਾ ਕਿ ਜਦੋਂ ਡੈਮ ਸੇਫਟੀ ਐਕਟ ਬਣਿਆ, ਉਦੋਂ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਕਿਸੇ ਮੈਂਬਰ ਪਾਰਲੀਮੈਂਟ ਨੇ ਇਹਦਾ ਵਿਰੋਧ ਨਹੀਂ ਕੀਤਾ। ਨਿਰਵਿਰੋਧ ਡੈਮ ਸੇਫਟੀ ਐਕਟ ਪਾਸ ਹੋ ਗਿਆ, ਜਿਹਦਾ ਖਮਿਆਜਾ ਅੱਜ ਸਾਨੂੰ ਭੁਗਤਣਾ ਪੈ ਰਿਹਾ। ਸੋ ਪਿਛਲੀਆਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਅੱਗੇ ਲਈ ਇਹਦੇ ਪ੍ਰਬੰਧ ਕੀਤੇ ਜਾਣ। ਹੁਣ ਵੀ ਸਾਰੇ ਮਤਭੇਦ ਭੁਲਾ ਕੇ ਇਕੱਠੇ ਹੋ ਕੇ ਸਮੁੱਚੀਆਂ ਪਾਰਟੀਆਂ ਨੂੰ ਇਕਜੁੱਟਤਾ ਦਿਖਾਉਣ ਦੀ ਲੋੜ ਹੈ।